ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਸਪਰਾਈ ਕੋਠੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਜਗਰਾਜ ਵੀਰ ਕੋਲ। ਮਹਾਰਾਜ ਦੀ ਮਿਹਰ ਨਾਲ ਅੱਜ ਚੰਗੀ ਟੋਪ ਦੀ ਵੈੜ ਲਿਆਂਦੀ ਵੀਰ ਨੇ, ਫਾਰਮ ਵਾਲੀ, ਤੀਹ ਪਲੱਸ ਵਾਲੀ। ਬਾਕੀ ਲਾਣਾ ਲੱਗੀਆਂ, ਗਾਹ ਗੂਕ ਬੈਠੇ ਆਪਣੇ ਸਾਰੇ ਵੱਡੇ ਵੀਰ ਬੈਠੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਸੁਣਾਓ, ਠੀਕ ਠਾਕ?
ਆ ਬਾਬਾ ਜੀ ਹੁਣ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਚੜ੍ਹਦੀ ਕਲਾ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਕਾਲੀ ਵੀਰ, ਹੋਰ ਵੀਰ ਜੀ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਵਧੀਆ ਚਾਹੀਦਾ। ਪਿੰਦਰ ਵੀਰ ਕਿੱਦਾਂ ਫਿਰ ਬੈਠੇ ਬਾਬਾ ਜੀ?
ਵਧੀਆ ਵਧੀਆ ਵੀਰ ਜੀ, ਵਧੀਆ। ਬਾਬਾ ਜੀ ਹਣੀ ਬੈਠੇ ਗੱਪਾਂ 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 ਛੱਪਾਂ ਡੇ ਮਾਰਨ, ਬੜਾ ਮਜ਼ਾ ਆਉਂਦਾ ਗੱਲਾਂ ਸੁਣਦਾ।
ਆਪਣੇ ਸਤਿਕਾਰਯੋਗ ਵੱਡੇ ਆ ਨਾ, ਸੀਨੀਅਰ ਆਪਣੇ ਵਪਾਰੀ। ਨਹੀਂ, ਆਪਣੇ ਆਪਾਂ ਬੱਚੇ ਇਹਨਾਂ ਦੇ।
ਅੰਦਰ ਧੁੱਪ ਸੇਕਣ ਡੇ ਆ ਘੜੀ ਕਰਨ ਭਾਈ। ਹਾਂ, ਇਹ ਉਸਤਾਦ ਆ ਇਹ।
ਹੋਰ ਵੀਰ ਜੀ ਠੀਕ ਠਾਕ ਜੀ? ਹੋਰ ਵੀਰੇ ਠੀਕ ਠਾਕ? ਜਗਰਾਜ ਵੀਰ ਫਿਰ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ?
ਬਸ ਕਿਰਪਾ ਜੀ ਮਹਾਰਾਜ, ਤੁਸੀਂ ਸੁਣਾਓ।
ਵਧੀਆ ਜੀ। ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਭਾਜੀ ਜੁਗਰਾਜ ਸਿੰਘ ਜੀ ਤੇ ਪਿੰਡ ਸਪਰਾਂ ਕੋਠੀ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ ਜੀ।
ਠੀਕ ਹੈ ਵੀਰੇ। ਮੋਬਾਈਲ ਨੰਬਰ ਬੋਲ ਦਿਓ ਵੀਰੇ।
ਨੰਬਰ ਭਾਜੀ ਸਤੱਤਰ ਦਸ ਚੁਹੱਤਰ ਛੱਬੀ ਉਨੱਤੀ ਜੀ।
ਠੀਕ ਹੈ ਵੀਰੇ। ਵੈੜ ਲਿਆਂਦੀ ਯਾਰ ਚੰਗੀ ਟੋਪ ਦੀ, ਫੁੱਲ ਵੱਡੀ, ਚੰਗੀ ਥੱਲੇ ਥੱਬੇ ਲਾਈ ਪੈਂਦੀ ਆ।
ਵਹਿੜ ਆ ਗਈ ਭਾਜੀ, ਫੁੱਲ ਵੱਡੀ ਵਹਿੜ ਫਾਰਮ ਵਾਲੀ, ਅੱਜ ਹੀ ਸੂਈ ਆ, ਮਨੇੜੇ ਮਗਰ ਵੀ ਵੱਛੀ ਦਿੱਤੀ ਆ, ਫੁੱਲ ਬਰੀਡ ਦੀ ਵੱਛੀ ਮਗਰ ਵੀ।
ਠੀਕ ਹੈ ਵੀਰੇ, ਮਗਰ ਵਛੀ। ਜਗਰਾਜ ਵੀਰ ਫਿਰ ਕਿੱਦਾਂ ਰਿਕਾਰਡ ਰਿਕੂਡ ਇਹਦਾ?
ਰਿਕਾਰਡ ਭਾਜੀ ਗਾਂ ਨੇ ਦੁੱਧ ਪਹਿਲਣ ਦਿੱਤਾ ਵਾ ਚਾਲੀ ਲੀਟਰ, ਐਰਕਾ ਦੂਜੇ ਸੂਏ ਸੂਈ ਆ ਤੇ ਬਹੁਤਾ ਨੇ ਤੇ ਪੰਜਾਹ ਲੀਟਰ ਨੂੰ ਹੱਥ ਮਾੜੀ ਐਰਕਾ ਵੀ ਗਾਂ।
ਬੱਲੇ ਬੱਲੇ, ਦੱਸਣ ਦੀ ਵੀਰ ਵੈੜ ਦੱਸਣ ਦੀ ਚੰਗੀ। ਥਣ ਥੁਣ ਬੜਾ ਟੌਪ ਦਾ ਲੱਗਾ ਨਾ ਵੀਰੇ।
ਬਹੁਤ ਚਵਾਈ ਫੁੱਲ ਵੱਡੀ ਗਾਂ ਭਾਜੀ, ਖੋਲ ਕੇ ਤੋਰਨੇ ਭਾਜੀ।
ਬਾਕੀ ਖੋ ਖੋਲ ਕੇ ਤੋਰੀਏ ਵੀਰੇ। ਥਣ ਥੁਣ ਬੜਾ ਸਪੈਸ਼ਲ ਲੱਗਾ, ਅਸਲ ਮਾਝਾ ਥਣ ਲੱਗਾ।
ਗਾਂ ਹੀ ਥੋੜੀ ਜਿਹੀ ਮਾਝੀ ਆ ਤੇ
ਸਹੀ ਗੱਲ ਆ ਵੀਰੇ।
ਕਾਲੀ ਪੈ ਜਾਂਦੀ ਆ ਨਾ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਫੁੱਲ ਵੱਡੀ ਗਾਂ ਭਾਜੀ।
ਹਾਂਜੀ ਜਗਰਾਜ ਵੀਰ, ਜੇਰ ਸੁੱਟਣ ਵਾਲੀ ਹੈ ਜੇ ਨਾ ਜੀ।
ਜੇ ਅਜੇ ਭਾਜੀ ਸੁੱਟਣ ਵਾਲੀ ਆ ਗਾਂ ਦੀ।
ਠੀਕ ਆ ਜੀ।
ਬਾਕੀ ਫੁਲਕਾਰੀ ਲਗਾ ਦੇ,
ਬਾਕੀ ਸੀਲ ਠੰਡੀ ਆ ਨਾ, ਲਾ ਕੇ ਵਿਖਾ ਦਿਓ ਫੁਲਕਾਰੀ।
ਵੇਖੋ ਗਾਂ ਕਿੱਡੀ ਆ,
ਫੁੱਲ ਵੱਡੀ ਆ, ਚੰਗੀ ਪਿੱਠ ਪੁੜੇ ਦੀ ਮਾਲਕਣ ਆ, ਮੱਝਾਂ ਵਾਲਾ ਪਿੱਠ ਪੁੜਾ ਲੱਗਾ।
ਫੁੱਲ ਵੱਡੀ ਗਾਂ।
ਵੇਖੋ ਵੀਰ ਜੀ ਥਣ ਥੁਣ।
ਐਰਕਾ ਬੋਤਲ ਤੇ ਭਾਜੀ ਪੰਜਾਹ ਲੀਟਰ ਨੂੰ ਹੱਥ ਮਾਰੇਗੀ ਗਾਂ।
ਚਲੋ ਵੀਰ ਜੀ, ਚਾਲੀ ਪੰਤਾਲੀ ਲੀਟਰ ਤੇ ਦਊਗੀ, ਕਿੱਥੇ ਚੱਲ ਜੂਗੀ।
ਮੈਂ ਕੰਨੋਂ ਫੜੀ ਫਿਰੂ ਭਾਜੀ, ਕੰਨੋਂ ਹੀ।
ਸਹੀ ਗੱਲ ਆ, ਕਹਿਣ ਤੋਂ ਭਰਿਆ ਕਰੂਗੀ ਸਵੇਰੇ ਤੇ ਦੋ ਸ਼ਾਮੀ।
ਹਾਂ, ਦੋ ਸ਼ਾਮੀ।
ਠੀਕ ਆ ਵੀਰੇ। ਜਗਰਾਜ ਵੀਰ ਫਿਰ ਆਪਾਂ ਇਹਦਾ ਰੇਟ ਕਿੱਦਾਂ?
ਰੇਟ ਤੁਹਾਨੂੰ ਪਤਾ ਭਾਜੀ ਜਾਇਜ਼ ਹੀ ਹੁੰਦੇ ਆਪਣੇ ਮੁੱਲ, ਜਾਇਜ਼ ਜੀ।
ਰੇਟ ਆਪਾਂ ਦੇਣਾ ਇਹਦਾ ਜਾਇਜ਼ ਹੀ।
ਐਰੀਆਂ ਮੱਛੀਆਂ ਭਾਜੀ ਦੀਵਾਲੀ ਤੇ ਆਪਾਂ ਗਏ ਹਾਂ, ਤਿੰਨ ਤਿੰਨ ਦੀਆਂ, ਸਾਢੇ ਸਾਢੇ ਤਿੰਨ ਦੀਆਂ ਵੀ ਵਿਕੀਆਂ ਨੇ, ਪਰ ਆਪਣੇ ਮੁੱਲ ਉਹ ਨਹੀਂ ਕਿ ਆਪਣੇ ਮੁੱਲ ਜਾਇਜ਼ ਹੀ ਨੇ।
ਹਾਂਜੀ ਸਹੀ ਗੱਲ ਆ ਵੀਰੇ, ਸਹੀ ਗੱਲ। ਠੀਕ ਆ ਵੀਰੇ।
ਆਪਾਂ ਕੋਈ ਭਾਜੀ ਦਾ ਦੋ ਨਹੀਂ, ਕੋਈ ਢਾਈ ਨਹੀਂ ਮੰਗਣਾ, ਇੱਕ ਤੀਹ ਦੀ ਦੇ ਦਈਏ,
ਹਾਂਜੀ ਕਰ ਦਈਏ ਮਾਨਤਾਨ
ਪੰਜ ਹੀ ਡਾ ਦੋ ਭਾਜੀ, ਇੱਕ ਪੰਜੀ ਦੀ ਦੇ ਦਾਂਗੇ।
ਪੰਜੀ ਦੀ। ਚਲੋ ਕੋਈ ਭੈਣ ਭਰਾ ਫੋਨ ਲਾਏ ਕਰ ਦਿਓ ਮਾਨ।
ਹਾਂਜੀ, ਕੋਈ ਇੱਕ ਵੀਹ ਦੀ ਭਾਜੀ ਜੇ ਅਸ ਨੌ ਵੱਛੀ ਦੇ ਦਾਂਗੇ, ਕੋਈ ਦੂਰੋਂ ਨੇੜੇ ਚੱਲ ਕੇ ਆਊਗਾ ਹੋਰ ਮਾਨਤਾਨ ਕਰ ਦਾਂਗੇ, ਪਰ ਦੇਣੀ ਨਹੀਂ ਭਾਜੀ ਵੱਛੀ ਕਹਿੰਦੇ ਕਿੱਡੀ ਵੱਡੀ ਵੈੜ ਆ, ਫੁੱਲ ਵੱਡੀ ਆ, ਮਗਰ ਵੀ ਵੱਛੀ ਆ ਗਈ ਦੇ
ਠੀਕ ਆ ਵੀਰੇ, ਸਹੀ ਗੱਲ ਆ ਵੀਰੇ, ਨਹੀਂ ਦੇਣੀ। ਫੁੱਲ ਵੱਡੀ ਵੈੜ ਆ, ਚੰਗੀ ਟੋਪ ਦੀ। ਇਹ ਦੋ ਵਛੀਆਂ ਜਾਣੀਆਂ ਤੇ।
ਦੋ ਹੀ ਦੋ ਹੀ। ਬਾਕੀ ਕੋਈ ਫਾਰਮ ਵਾਲਾ ਵੱਛੀ ਖੜੇਗਾ, ਬਰੀਡ ਬਰੂਡ ਤਿਆਰ ਕਰ ਲਈ ਭਾਵੇਂ ਜਿੱਦਾਂ ਮਰਜ਼ੀ ਕਰ ਲੈ, ਮਗਰ ਵੀ ਵੱਛੀ।
ਠੀਕ ਬਿਲਕੁਲ ਵੀਰੇ, ਜਿਹਨੇ ਨਵਾਂ ਫਾਰਮ ਫੁਰਮ ਬਣਾਉਣਾ ਵਾ, ਐ ਓਕੇ ਰਿਪੋਰਟ ਆ।
ਹਾਂਜੀ ਹਾਂਜੀ।
ਠੀਕ ਆ ਜੀ।
ਗਾੜੀ ਆ
ਜਗਰਾਜ ਜਗਰਾਜ ਵੀਰ ਗਾੜੀ ਆ ਗਈ ਪਲੂਣ ਵਛੀ, ਪਹਿਲਣ ਪਲੂਣ, ਥੱਲਿਓਂ ਥੱਬੇ ਲਾਈ ਫੈਂਡੀ ਆ।
ਪਲੂਣ ਵੱਛੀ ਭਾਜੀ ਪਹਿਲਣ, ਇਹ ਵੀ ਅੱਜ ਹੀ ਸੂਈ ਆ, ਇਹ ਵੀ ਅੱਜ ਹੀ ਸੂਈ ਆ, ਇਹ ਵੀ ਕਰਮ ਵਾਲੀ ਅੱਜ ਹੀ ਸੂਈ, ਇਹਨੇ ਵੀ ਵੱਛੀ ਦਿੱਤੀ ਆ।
ਠੀਕ ਹੈ ਵੀਰੇ। ਬਾਕੀ ਚਵਾਈ ਚੁਈ ਹੋਈ ਇਹਦੀ ਆ ਨਾ ਜੀ।
ਚਵਾਈ ਇਹਦੀ ਭਾਜੀ ਚਵਾਈ ਹੋਈ ਗਈ ਆ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲ ਕੇ ਤੋਰ ਦਿਓ। ਇਹਦੇ ਮਗਰ ਹੀ ਵਛੀ,
ਇਹਦੇ ਮਗਰ ਵੀ ਵੱਛੀ, ਵੱਛੀ ਵਿਖਾਓ, ਇਹਦੇ ਮਗਰ ਬੱਚਾ ਵੀ ਕਿੱਦਾਂ ਦਾ ਆਇਆ।
ਵਛੀ ਬੜੀ ਸਪੈਸ਼ਲ ਦਿੱਤੀ ਆ ਨਾ ਜਗਰਾਜ ਵੀਰ।
ਹਾਂਜੀ ਹਾਂਜੀ।
ਖੋਲ ਕੇ ਤੋਰ ਦਿਓ ਜੀ।
ਫੁੱਲ ਵੱਡੀ ਵੈੜ ਆ ਭਾਜੀ ਇਹ ਵੀ।
ਠੀਕ ਹੈ ਵੀਰੇ, ਠੀਕ ਹੈ ਜੀ। ਲੰਮੀ ਤੋਰ ਦਿਓ ਮਾੜੀ ਜੀ।
ਹਾਂਜੀ ਹਾਂਜੀ,
ਐ ਪ੍ਰਿੰਟ ਪ੍ਰਿੰਟ ਬੜਾ ਘੈਂਟ ਆ ਨਾ ਜੀ।
ਬਹੁਤ ਚੰਗੀ, ਬਿਲਕੁਲ ਬਿਲਕੁਲ।
ਥਣ ਥੁਣ ਇਹਨੇ ਬੜਾ ਸਪੈਸ਼ਲ ਲੱਗਾ।
ਬੜਾ ਸਪੈਸ਼ਲ ਥਣ ਲੱਗਾ ਭਾਜੀ।
ਠੀਕ ਹੈ ਵੀਰੇ,
ਗਾਂ ਦੁੱਧ ਭਾਜੀ ਪਹਿਲਾਂ ਨਹੀਂ ਭਰ ਜੂ ਬਾਈ ਤੇਈ ਕਿਲੋ।
ਸਹੀ ਗੱਲ ਆ ਵੀਰੇ। ਜਗਰਾਜ ਵੀਰ, ਰੇਟ ਇਹਦਾ ਵੀ ਛੋਟਾ ਜਿਹਾ ਹੀ।
ਰੇਟ ਭਾਜੀ ਤੁਹਾਨੂੰ ਪਤਾ ਜਾਇਜ਼ ਹੁੰਦੇ ਆ, ਸਾਡੇ ਮੁੱਲ ਉੱਡਦੀਆਂ ਵਾਲੇ ਹੀ ਆ, ਕੋਈ ਵੱਧ ਨਹੀਂ।
ਠੀਕ ਹੈ ਜੀ। ਕਿੰਨਾ ਵੀਰੇ?
ਵੱਛੀ ਤੇ ਭਾਜੀ ਹੱਕ ਤੇ ਵੀ ਰਾਤ ਦੀ ਕੋਈ ਨੱਬੇ ਨੱਬੇ ਦੀ ਵੇਚਦਾ ਮੈਂ।
ਆਪਾਂ ਦੇਣੀ ਜਾਇਜ਼ ਜੀ ਜਿਹੜੀ ਪਹਿਲੇ ਫੋਨ ਨਹੀਂ ਕਰਦੀ ਮਾਨਤਾ ਨਾ।
ਅੱਸੀ ਦੀ ਭਾਜੀ ਦੇ ਦਾਂਗੇ। ਅੱਸੀ ਦੇ ਵਿੱਚੋਂ ਭਾਜੀ ਦੋ ਹਜ਼ਾਰ ਛੋਟ ਕਰ ਦਾਂਗੇ।
ਨਹੀਂ,
ਇੱਕੋ ਵਾਰੀ ਫਿਰ ਕਰ ਦਈਏ
ਤਿੰਨ ਹੀ ਛੱਡ ਦਈਏ, ਪਝੱਤਰ ਦੀ ਜੱਸ ਨੂੰ ਹੀ ਦਈਏ।
ਪੂਰੇ ਪਝੱਤਰ ਦੀ ਭਾਜੀ ਜੈਸ ਨੂੰ ਦੇ ਦੇਣੀ ਵੱਛੀ, ਪਰ ਦੇਣੀ ਨਹੀਂ।
ਠੀਕ ਹੈ ਵੀਰੇ, ਠੀਕ ਹੈ ਜੀ, ਬਿਲਕੁਲ ਜਾਇਜ਼, ਬਿਲਕੁਲ ਜਾਇਜ਼ ਵੀਰ ਜੀ।
ਮੇਰਾ ਕੱਦ ਵੇਖ ਲਓ ਤੇ ਗਾਂ ਵੇਖ ਲਓ ਕਿੱਡੀ ਆ। ਫੁੱਲ ਵੱਡੀਆਂ ਗਾਵਾਂ ਨੇ, ਕੋਈ ਛੋਟੀਆਂ ਨਹੀਂ ਮੰਨੇ ਕੋਈ।
ਠੀਕ ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਸੀਲ ਸਲੱਗ ਨੇ। ਗਾਂ ਵੀਹ ਬਾਈ ਲੀਟਰ ਪਹਿਲਾਂ ਨਹੀਂ ਦੇ ਦੁੱਧ ਦਾ ਨਾ ਭਰ ਜੂਗੀ। ਬਾਕੀ ਨਵਾਲਾ ਧਵਾਲਾ ਨਹੀਂ, ਅੱਜ ਹੀ ਸੂਈ ਆ, ਗੰਦੀ ਗੰਦੀ ਹੋਈਆਂ ਨੇ।
ਸਹੀ ਗੱਲ ਹੈ ਵੀਰੇ, ਸਹੀ ਗੱਲ। ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਕੋਲ ਇਹ ਗਾਂ ਭਾਜੀ।
ਬਾਕੀ ਇਹ ਗਾਵਾਂ ਆਪਣੇ ਕੋਲ ਹਨਾ ਜੀ? ਠੀਕ ਹੈ ਜੀ, ਠੀਕ ਹੈ।
ਬਾਕੀ ਵੱਡੀ ਵੈੜ ਇੱਕ ਭਾਈ, ਫੁੱਲ ਵੱਡੀ ਕਰਮਾਂ ਵਾਲੀ
ਹਾਂਜੀ ਹਾਂਜੀ, ਵੱਡੀ ਯਾਰ, ਚੰਗੀ ਸਿਰਾ ਥੱਬੇ ਲਾਈ ਫੈਂਡੀ ਕਰਮ ਵਾਲੀ। ਠੀਕ ਹੈ ਜੀ, ਠੀਕ ਹੈ।
ਫਾਰਮ ਵਾਲੀਆਂ ਮੱਛੀਆਂ ਭਾਜੀ।
ਠੀਕ ਹੈ ਵੀਰੇ।
ਜੇ ਕੋਈ ਵੀਰ ਭਰਾ ਕੋਈ ਫਾਰਮ ਵਾਲਾ ਲੈ ਜਾਏਗਾ ਤਾਂ ਚਲੋ ਵਧੀਆ।